ਦੋਸਤੋ, ਸੈਂਟਰਲ ਗਵਰਨਮੈਂਟ ਵੱਲੋਂ ਚਿੱਠੀ ਭੇਜੀ ਗਈ ਸੀ ਪੰਜਾਬ ਗਵਰਨਮੈਂਟ ਨੂੰ ਤੇ ਪੰਜਾਬ ਗਵਰਨਮੈਂਟ ਨੇ ਰੈਪਿਡ ਐਕਸ਼ਨ ਲਿੱਤਾ ਇੱਕਦਮ ਤੇ ਸਿੱਧੂ ਮੂਸੇਵਾਲੇ ਦੇ ਘਰ ਜਾ ਕੇ ਕਾਰਵਾਈ ਕਰਨੀ ਵੀ ਸਟਾਰਟ ਕਰਤੀ। ਤੇ ਸਿੱਧੂ ਮੂਸੇਵਾਲੇ ਦੇ ਫੈਨ ਬਾਈ ਰਾਜਵੀਰ ਨੇ ਇੱਕ ਵੀਡੀਓ ਸਾਂਝੀ ਕੀਤੀ ਆ, ਜਿਸ ਦੇ ਵਿੱਚ ਫੈਕਟਸ ਤੇ ਗੱਲ ਕੀਤੀ ਆ। ਜਦੋਂ ਏਜੰਸੀਆਂ ਦੇ ਵੱਲੋਂ ਦੱਸਿਆ ਗਿਆ ਸੀ ਵੀ ਸਿੱਧੂ ਮੂਸੇਵਾਲੇ ਦੀ ਜਾਨ ਨੂੰ ਖਤਰਾ ਆ, ਪੰਜਾਬ ਗਵਰਨਮੈਂਟ ਨੂੰ ਦੱਸਿਆ ਸੀ ਵੀ ਉਹ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਧਾਉਣੀ ਚਾਹੀਦੀ ਆ, ਉਹਨਾਂ ਦੀ ਸਿਕਿਉਰਿਟੀ ਵਧਾਉਣ ਦੀ ਬਜਾਏ ਵਿਡਰੋਲ ਕਰ ਦਿੱਤੀ ਗਈ। ਤਾਂ ਤੁਸੀਂ ਇਹ ਵੀਡੀਓ ਇੱਕ ਵਾਰੀ ਜ਼ਰੂਰ ਦੇਖੋ, ਤੁਸੀਂ ਸ਼ੇਅਰ ਆਪੇ ਹੀ ਕਰ ਦੇਣੀ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਤੇ ਬਾਈ ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਬੇਬੇ ਬਾਪੂ ਦੀਆਂ ਦੁਆਵਾਂ ਕੀਤੀਆਂ ਸੀਗੀਆਂ ਤੇ ਆਪਣੇ ਬਾਈ ਲਈ, ਸਿੱਧੂ ਬਾਈ ਲਈ ਦੁਆਵਾਂ ਕੀਤੀਆਂ ਕਿ ਬਾਈ ਵਾਪਸ ਆ ਜਾਵੇ, ਤੇ ਬਾਈ ਆਖਿਰ 'ਚ ਆ ਹੀ ਗਿਆ ਹਨਾ ਆਪਣੇ ਕੋਲ, ਉਹੀ ਉਸੀ ਮਾਂ ਚਰਨ ਕੌਰ ਜੀ ਦੇ ਕੁੱਖੋਂ। ਤੇ ਮੈਂ ਇੱਕ ਹੋਰ ਗੱਲ ਕਰਨੀ ਸੀ, ਬਾਪੂ ਜੀ ਨੇ ਇੱਕ ਪੋਸਟ ਸਾਂਝੀ ਕੀਤੀ ਸੀ ਆਪਣੇ ਇੰਸਟਾਗ੍ਰਾਮ ਦੇ ਉੱਤੇ ਕਿ IVF ਬਾਰੇ ਹਨਾ, ਲੀਗਲ ਇਲੀਗਲ ਬਾਰੇ ਬੰਦੇ ਭੇਜੇ ਗਏ ਸੀਗੇ। ਕਹਿੰਦੇ ਸੀ, ਅੱਜ ਬਿਆਨ ਵੀ ਆਇਆ ਕਿਸੇ ਸਿਹਤ ਮੰਤਰੀ ਦਾ ਆਇਆ ਪੰਜਾਬ ਦੇ ਹਨਾ, ਕਿ ਤੇ ਕੁਛ ਕੁ ਭੇਡਾਂ ਸਰਕਾਰ ਦੀਆਂ ਜਿਹੜੀ ਥੱਲੇ ਕਮੈਂਟ ਲਿਖਦੀਆਂ ਸੀ, "It's not fault of our party ਜਾਂ our government, it's a centre process", ਕਿ ਸੈਂਟਰ ਦਾ ਪ੍ਰੋਸੈਸ ਆ ਇਹ, ਉਹਨਾਂ ਨੇ ਦੇਖਣਾ ਆ ਕੇ ਹਨਾ, ਸੈਂਟਰ ਦੀ ਸਰਕਾਰ ਦਾ। ਤੇ ਬਈ ਮੈਂ ਹੁਣ ਇੱਕ ਗੱਲ ਪੁੱਛਦਾ, ਹੁਣ IVF ਬਾਰੇ ਹਨਾ, ਸੈਂਟਰ ਚਿੱਠੀ ਕਿਹਨੂੰ ਭੇਜੂਗੀ? ਚੰਡੀਗੜ੍ਹ ਉੱਥੇ ਭੇਜੀ ਹੋਣੀ ਆ, ਪੰਜਾਬ ਸਰਕਾਰ ਕੋਲੇ ਆਈ, ਇੰਨੀ ਅੱਗੇ ਬੰਦੇ ਭੇਜਨੇ ਆ ਵੈਰੀਫਾਈ ਕਰਨ ਨੂੰ। ਜਦੋਂ ਸਿੱਧੂ ਮੂਸੇਵਾਲੇ ਬਾਰੇ ਦੱਸਿਆ ਗਿਆ ਸੀ ਸਰ, ਸੈਂਟਰ ਵੱਲੋਂ, ਏਜੰਸੀਆਂ ਵੱਲੋਂ ਦੱਸਿਆ ਗਿਆ ਕਿ ਉਹਨੂੰ ਖਤਰਾ ਆ, ਉੱਤੇ ਅਟੈਕ ਹੋ ਸਕਦਾ ਤੇ ਉਹਨੂੰ ਗਨਮੈਨ ਦਿੱਤੇ ਜਾਣ, ਸਿਕਿਉਰਿਟੀ ਫੁੱਲ ਦਿੱਤੀ ਜਾਵੇ, ਉਦੋਂ ਕਿਉਂ ਨਹੀਂ ਗਨਮੈਨ ਦਿੱਤੇ ਗਏ? ਉਲਟਾ ਤੁਸੀਂ ਵਾਪਸ ਵਿਡਰਾਅ ਕਰ ਲਏ ਸੀਗੇ ਉਹ। ਉਦੋਂ ਤੁਸੀਂ ਮਿੰਟ ਮਾਰਿਆ ਇਹ ਚੀਜ਼ ਨੂੰ ਉਲਟਾ ਕਰਨ ਨੂੰ, ਤੁਸੀਂ ਸਿਕਿਉਰਿਟੀ ਦੇਣ ਦੀ ਬਜਾਏ ਉਹ ਤੋਂ ਸਿਕਿਉਰਿਟੀ ਖੋਹ ਲਈ। ਠੀਕ ਆ, ਹੁਣ IVF ਬਾਰੇ ਹਜੇ ਉਹ ਬੱਚਾ 2 ਦਿਨਾਂ ਦਾ ਹਜੇ ਹੋਇਆ, ਉਹਨੂੰ ਸਾਹ ਤਾਂ ਲੈ ਲੈਣ ਦਿਓ, ਇਹ ਚਾਹੇ ਨਾ ਉਹਨੂੰ ਘਰ ਜਾਣਾ, ਹਜੇ ਚੰਗੀ ਤਰ੍ਹਾਂ ਠੀਕ ਹੋ ਕੇ, ਹੈਲਦੀ ਹੋ ਕੇ ਬੱਚੇ ਨੇ ਘਰੇ ਜਾਣਾ। ਤੁਸੀਂ ਇਹ ਬਾਅਦ ਚ ਵੀ ਪ੍ਰੋਸੈਸ ਕਰ ਸਕਦੇ ਹੋ। ਇਹਨੂੰ ਤੁਸੀਂ ਮਿੰਟ ਮਾਰਿਆ, ਉਧਰੋਂ ਚਿੱਠੀ ਨਹੀਂ ਆਈ, ਉਧਰ ਪਹੁੰਚੀ ਹੈ ਚਿੱਠੀ, ਨਾਲ ਹੀ ਤੁਸੀਂ ਬੰਦੇ ਭੇਜਤੇ ਸਰਕਾਰ ਨੇ। It's not fault of Aam Aadmi Party, ਆਹ ਨਾ ਬੋਲੋ, ਇਹ ਵੀ ਵਿੱਚ ਹੀ ਆ। ਇਹ ਬਾਅਦ ਚੋਂ ਮੁੱਕਰੋ ਨਾ ਮੁੱਕਰੋ, ਉਹ ਤੁਹਾਡੀ ਜ਼ਿੰਮੇਵਾਰੀ ਹੁੰਦੀ ਆ। ਬਾਅਦ ਚੋਂ ਬੰਦੇ ਨੇ ਮੁੱਕਰ ਜਾਣਾ ਕਿ ਹਾਂ ਬਈ ਇਹ ਤਾਂ ਮੈਂ ਹੁਣ ਮੁੱਕਰਨਾ ਪੈਣਾ, ਕਿਉਂਕਿ ਇਹ ਤਾਂ ਲਾਹਨਤ ਹੀ ਬਹੁਤ ਪੈਂਦੀ। ਬਾਕੀ ਵੀਰੇ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਬੇਬੇ ਬਾਪੂ ਦੀ ਇੰਨੀ ਸਪੋਰਟ ਕੀਤੀ ਆ, ਬਾਈ ਦੀ ਅੱਜ ਤੱਕ ਸਪੋਰਟ ਕਰਦੇ ਰਹੇ ਆ, ਐਦਾਂ ਹੀ ਕਰਦੇ ਰਹੋ। ਤੁਹਾਡਾ ਤਹਿ ਦਿਲੋਂ ਧੰਨਵਾਦ ਆ ਵੀਰੇ, ਲਵ you ਆ ਵੀਰੇ ਸਾਰਿਆਂ ਨੂੰ।
ਇਸ ਵੀਡੀਓ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇੱਕਦਮ ਐਕਸ਼ਨ ਲੈਣਾ ਸਹੀ ਹੈ ਜਾਂ ਫਿਰ ਗਲਤ, ਕਿਉਂਕਿ ਹਾਲੇ ਸਿੱਧੂ ਮੂਸੇਵਾਲੇ ਦਾ ਛੋਟਾ ਭਰਾ ਹਸਪੀਟਲ ਦੇ ਵਿੱਚ ਆ, ਟਰੀਟਮੈਂਟ ਚੱਲ ਰਿਹਾ ਆ। ਜੇ ਕੋਈ ਗੱਲ ਕਰਨੀ ਵੀ ਸੀ ਤਾਂ ਜਦੋਂ ਤੱਕ ਟਰੀਟਮੈਂਟ ਕੰਪਲੀਟ ਨਹੀਂ ਹੁੰਦਾ, ਉਹ ਤੋਂ ਬਾਅਦ ਵੀ ਕੀਤੀ ਜਾ ਸਕਦੀ ਸੀ, ਪਰ ਜਦੋਂ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਾਲੀ ਗੱਲ ਸੀ, ਉਦੋਂ ਤਾਂ ਇੰਨੀ ਛੇਤੀ ਐਕਸ਼ਨ ਨਹੀਂ ਲਿੱਤਾ ਗਿਆ। ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੇ ਕਰਿਓ। ਮਿਲਦੇ ਹਾਂ ਹੋਰ ਅਪਡੇਟਸ ਦੇ ਨਾਲ। ਧੰਨਵਾਦ।